ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਅੱਠਵੀਂ ਪਾਸ ਪੋਸਟਾਂ ਰਹਿਣ ਵਾਲੀਆਂ, ਜ਼ਿਲ੍ਹਾ ਕਚਹਿਰੀਆਂ ਦੇ ਵਿੱਚ ਇਹ ਜੋ ਭਰਤੀ ਹੈ ਕੀਤੀ ਜਾਣੀ ਹੈ। ਪੂਰਾ ਨੋਟੀਫਿਕੇਸ਼ਨ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਪੂਰਾ ਨੋਟੀਫਿਕੇਸ਼ਨ ਵੀਡੀਓ ਸਾਂਝਾ ਕਰਾਂਗੇ, ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਤਾਂ ਬਿਨਾਂ ਕਿਸੇ ਦੇਰੀ ਅੱਜ ਦੀ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਅੱਜ ਦੀਆਂ ਜੋ ਪੋਸਟਾਂ ਜਾਰੀ ਹੋਈਆਂ, ਇਹਨਾਂ ਨੂੰ ਭਰਨ ਦੇ ਲਈ ਤੁਸੀਂ ਇੱਕ ਪਰਫਾਰਮਾ ਹੈ ਜੋ ਸਾਡੀ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ, ਉਹਨੂੰ ਡਾਊਨਲੋਡ ਕਰ ਲੈਣਾ ਤੇ ਪੂਰੀ ਤਰ੍ਹਾਂ ਭਰ ਲੈਣਾ। ਅੱਗੇ ਅਪਲਾਈ ਕਰਨ ਦਾ ਤਰੀਕਾ ਆਪਾਂ ਤੁਹਾਨੂੰ ਦੱਸਾਂਗੇ ਕਿੱਦਾਂ ਤੁਸੀਂ ਅਪਲਾਈ ਕਰਨਾ। ਤਾਂ ਪੋਸਟਾਂ ਦੀ ਗੱਲ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਅੱਠ ਪੋਸਟਾਂ ਪੀਅਨ ਦੀਆਂ ਜਾਰੀ ਹੋਈਆਂ ਜੀ। ਕੈਟਾਗਰੀ ਵਾਈਜ਼ ਵੰਡ ਦਿੱਤੀ ਹੋਈ ਇਹਨਾਂ ਵੱਲੋਂ, ਜਿਨ੍ਹਾਂ ਕੈਟਾਗਰੀਜ਼ ਦੇ ਲਈ ਇਹ ਜੋ ਪੋਸਟਾਂ ਜਾਰੀ ਕੀਤੀਆਂ ਗਈਆਂ, ਤੇ ਸੈਲਰੀ ਇਹਨਾਂ ਪੋਸਟਾਂ ਦੇ ਲਈ ਅਠਾਰਾਂ ਹਜ਼ਾਰ ਰੁਪਇਆ ਉੱਕਾ ਪੁੱਕਾ as per seventh pay commission ਦੇ ਅਨੁਸਾਰ ਦਿੱਤੀ ਜਾਊਗੀ। ਲੈਟਰ ਨੰਬਰ ਦਿੱਤਾ ਹੋਇਆ ਜਿਹਦੇ ਅਨੁਸਾਰ ਇਹ ਸੈਲਰੀ ਦਿੱਤੀ ਜਾਣੀ ਹੈ ਜੀ। ਯੋਗਤਾ ਇਹਦੇ ਲਈ ਇਹਨਾਂ ਵੱਲੋਂ ਮਿਡਲ ਪਾਸ ਮੰਗੀ ਗਈ ਹੈ, ਭਾਵ ਤੁਸੀਂ ਅੱਠਵੀਂ ਪਾਸ ਹੋ, ਪੰਜਾਬੀ ਦੀ ਜਾਣਕਾਰੀ ਰੱਖਦੇ ਹੋ, ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ, ਭਾਵ ਤੁਸੀਂ ਅੱਠਵੀਂ ਤੱਕ ਪੰਜਾਬੀ ਪੜ੍ਹੀ ਵੀ ਹੋਵੇ। ਏਜ ਲਿਮਿਟ ਅਠਾਰਾਂ ਤੋਂ ਪੈਂਤੀ ਸਾਲ ਜਨਰਲ ਕੈਟਾਗਰੀ ਦੇ ਲਈ ਰੱਖੀ ਗਈ ਹੈ ਤੇ ਐਜ਼ ਪਰ ਗਵਰਨਮੈਂਟ ਨੋਰਮਸ ਆ ਵੱਖ-ਵੱਖ ਕੈਟਾਗਰੀਜ਼ ਦੇ ਲਈ ਉਮਰ ਛੋਟ ਰਹਿਣ ਵਾਲੀ ਹੈ ਜੀ। ਤਾਂ ਯੋਗ ਉਮੀਦਵਾਰ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਪਰਫਾਰਮਾ ਤੁਸੀਂ ਜੋ ਡਾਊਨਲੋਡ ਕਰਕੇ ਭਰ ਲੈਣਾ ਪੂਰੀ ਤਰ੍ਹਾਂ, ਨਾਲ ਸਾਰੇ ਦਸਤਾਵੇਜ਼ ਲਗਾ ਕੇ ਆਪਣਾ ਸੈਲਫ ਅਟੈਸਟਡ ਕਾਪੀਜ਼ ਤੁਸੀਂ ਨਾਲ ਲਗਾਉਣੀ ਹੈ ਜੀ। ਤੁਹਾਡੀ ਯੋਗਤਾ ਦੇ ਡੇਟ ਆਫ ਬਰਥ ਪ੍ਰੂਫ ਹੈ, ਕੈਟਾਗਰੀ ਦਾ ਤੁਹਾਡਾ ਸਰਟੀਫਿਕੇਟ ਹੈ, ਟੂ ਪਾਸਪੋਰਟ ਸਾਈਜ਼ ਫੋਟੋ ਹੈ। ਤੁਸੀਂ ਇਹਨਾਂ ਤੱਕ ਵੀਹ ਇੱਕ ਦੋ ਹਜ਼ਾਰ ਚੌਵੀ ਤੱਕ ਪਹੁੰਚਦੀਆਂ ਕਰਨੀਆਂ ਜੀ। ਵੀਹ ਜਨਵਰੀ ਦੋ ਹਜ਼ਾਰ ਚੌਵੀ ਅੰਤਿਮ ਮਿਤੀ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਹੈ। ਤਾਂ ਇਹਨਾਂ ਪੋਸਟਾਂ ਦੇ ਲਈ ਇਹਨਾਂ ਵੱਲੋਂ ਇੰਟਰਵਿਊ ਦਾ ਸ਼ਡਿਊਲ ਆ ਦਿੱਤਾ ਗਿਆ। ਭਰਨ ਤੋਂ ਬਾਅਦ ਤੁਸੀਂ ਇਹਨਾਂ ਦੀ ਜੋ ਵੈਬਸਾਈਟ ਆ, ਉਹਦਾ ਲਿੰਕ ਵੀ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ, ਟਾਈਮ ਟੂ ਟਾਈਮ ਤੁਸੀਂ ਉਹਨੂੰ ਚੈੱਕ ਕਰਦੇ ਰਹਿਣਾ। ਤਾਂ ਇੰਟਰਵਿਊ ਦੀ ਤਰੀਕ ਇਹਨਾਂ ਵੱਲੋਂ ਦਿੱਤੀ ਗਈ ਹੈ ਵੱਖ-ਵੱਖ ਪੋਸਟਾਂ ਦੇ ਲਈ, ਏ ਤੋਂ ਲੈ ਕੇ ਈ ਤੱਕ ਦੇ ਕੈਂਡੀਡੇਟਸ ਦੇ ਲਈ ਉਨੱਤੀ ਜਨਵਰੀ ਰਹਿਣ ਵਾਲੀ ਹੈ। ਐਫ ਤੋਂ ਲੈ ਕੇ ਜੇ ਦੇ ਕੈਂਡੀਡੇਟਸ ਦੇ ਲਈ ਤੀਹ ਜਨਵਰੀ ਇੰਟਰਵਿਊ ਦੀ ਤਰੀਕ ਰਹਿਣ ਵਾਲੀ ਹੈ। ਕੇ ਤੋਂ ਲੈ ਕੇ ਓ ਵਾਲੇ ਕੈਂਡੀਡੇਟਸ ਦੇ ਲਈ ਇਕੱਤੀ ਜਨਵਰੀ ਦੋ ਹਜ਼ਾਰ ਚੌਵੀ ਇੰਟਰਵਿਊ ਦੀ ਤਰੀਕ ਹੈ। ਪੀ ਤੋਂ ਲੈ ਕੇ ਟੀ ਤੱਕ ਇੱਕ ਫਰਵਰੀ ਨੂੰ ਇੰਟਰਵਿਊ ਰਹਿਣ ਵਾਲੀ ਹੈ। ਯੂ ਤੋਂ ਲੈ ਕੇ ਜ਼ੈਡ ਤੱਕ ਦੋ ਫਰਵਰੀ ਦੋ ਹਜ਼ਾਰ ਚੌਵੀ ਇੰਟਰਵਿਊ ਦੀ ਮਿਤੀ ਹੈ। ਤਾਂ ਇੰਟਰਵਿਊ ਦੀਆਂ ਤਰੀਕਾਂ ਇਹਨਾਂ ਵੱਲੋਂ ਜਾਰੀ ਕਰ ਦਿੱਤੀਆਂ ਗਈਆਂ। ਯੋਗ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਕੇ ਆਪਣੀ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਜੋ ਤੁਸੀਂ ਇਨਵੈਲਪ ਭੇਜਣਾ ਹੈ ਜਾਂ ਬਾਈ ਹੈਂਡ ਤੁਸੀਂ ਜਮ੍ਹਾਂ ਕਰਵਾਉਣੇ ਆਪਣੇ ਦਸਤਾਵੇਜ਼, Office of the District and Session Judge Gurdaspur ਵਿਖੇ ਇਹਨਾਂ ਨੂੰ ਤੁਸੀਂ ਜਮ੍ਹਾਂ ਕਰਵਾਉਣੇ ਆ। ਤਾਂ ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ, ਅੱਜ ਦੀਆਂ ਪੋਸਟਾਂ ਦਾ ਡਿਟੇਲਡ ਨੋਟੀਫਿਕੇਸ਼ਨ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ। ਸਾਡੇ ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।